ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਆ ਸੱਚ ਸਾਚਾ ਨਾ ਗੁਣ ਜੀਵਾ ਤੇਰਾ ਨਾਈ ਮਨ ਆਨੰਦ ਹੈ ਜੀਆ ਸੱਚ ਸਾਚਾ ਨਾ ਗੁਣ ਗੋਬਿੰਦ ਹੈ ਜੀਆ ਗੋਰਾ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ ਤਨ ਗੋਈ ਪਰਵਾਣਾ ਹੁਕਮ ਪਠਾਇਆ ਫੇਰ ਨਾ ਸਕੈ ਕੋਈ ਆਪੇ ਕਰੇਖਾ ਸਿਰ ਸਿਰ ਲੇਖਾ ਆਪੇ ਸੁਰਤ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਹੀ ਤੋਮ ਸਾਰੇ ਆਵਰਨਾ ਕੋਈ ਆਇਆ ਜਾਏ ਸੀ ਜੀਆ ਹੁਕਮੀ ਹੋਏ ਨਵੇੜਾ ਪਰਮ ਚੁਕਾਏ ਸੀ ਜੀਆ ਗੁਰ ਭਰਮ ਚੁਕਾਏ ਇਕੱਠ ਕਹਾਈ ਸਤਿ ਮਹ ਸਾਚ ਸਮਾਨ ਆਪ ਉਪਾਏ ਆਪ ਸਮਾਏ ਹੁਕਮੇ ਹੁਕਮ ਪਛਾਣ ਸੱਚੀ ਵੜਾਈ ਗੁਰ ਤੇ ਉਪਾਈ ਤੂੰ ਮਨ ਅੰਤ ਸਖਾਈ ਨਾਨਕ ਸਾਹਿਬ ਅਵਰਣ ਦੂਜਾ ਨਾਮ ਤੇਰਾ ਵੜਾਈ ਤੂੰ ਸੱਚਾ ਸਿਰਜਣਹਾਰ ਆ ਲਖ ਸਰੰਦਿਆ ਜੀ ਆ ਇੱਕ ਸਾਹਿਬ ਦੁਇ ਰਾਹ ਵਾਦ ਵਦੰਦੇ ਆ ਜੀ ਦੋਹ ਰਾਹ ਚਲਾਈ ਹੁਕਮ ਸਬਾਈ ਜਨਮ 모ਆ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨ ਬੂਝਾ ਹੁਕਮ ਸੁਵਾਰਣ ਹਰਿ ਨਾਨਕ ਸਾਹਿਬ ਸ਼ਬਦ ਸੰਜਾਪੈ ਸੱਚ ਸਰਜਨਹਾਰ ਭਗਤ ਸੋਹੇ ਦਰਬਾਰ ਸਬਦ ਸੁਹਾਇਆ ਜੀਆ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀ ਰਸਨ ਰਸਾਈ ਨਾਮ ਤਸਾਈ ਗੁਰ ਕਾ ਸ਼ਬਦ ਬਿਕਾਣੇ ਪਾਰਸ ਪਰਸਿਆ ਪਾਰਸ ਹੋਈ ਜਾ ਤੇਰਾ ਮਨ ਭਾਣੇ ਅਮਰ ਪਦ ਪਾਇਆ ਆਪਿ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰਸਾਚੇ ਸਾਚੇ ਕੀ ਵਾਪਾਰੀ ਭੁੱਖ ਪਿਆਸੋ ਆਥਾ ਕਿਉਂ ਦਰ ਜਾਏ ਸਾ ਜੀਆ ਸਤ ਗੁਰੂ ਪੂਛਾ ਜਾਏ ਨਾਮ ਧਿਆਏ ਸਾ ਜੀ ਆ ਸੱਚ ਨਾਮ ਧਿਆਈ ਸਾਚ ਚਵਾਈ ਗੁਰਮਖ ਸਾਚ ਪਛਾਣ ਆ ਦੀਨ ਨਾਨਕ ਦਇਾਲ ਨਿਰੰਜਨ ਆਨੰਦਨ ਨਾਮ ਬਖਣਾ ਕਰਨੀ ਕਾਤ ਰਹੁ ਫਰਮਾਈ ਆਪ 모ਆ ਮਨ ਮਾਰੀ ਨਾਨਕ ਨਾਮ ਮਹਾਰਸ ਮਿੱਠਾ ਤ੍ਰਿਸ਼ਨਾ ਨਾਮ ਨੇਵਾਰੀ ਕਰਨੀ ਕਾਰ ਤਰਹੁ ਫਰਮਾਈ ਆਪ ਮੋਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨਾ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਉ ਨਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਹੀ ਮਨ ਆਨੰਦ ਹੈ ਜੀਓ ਸੱਚਾ ਸਾਚਾ ਨਾਓ ਗੋਣ ਗੋਵਿੰਦ ਹੈ ਜੀ ਆ